ਗੁਰੂ ਸਾਹਿਬ ਪਾਤਸ਼ਾਹ ਕਹਿੰਦੇ ਵੀ ਜਿੱਥੇ ਪੰਜ ਸਿੰਘ ਹੋਣਗੇ ਉੱਥੇ ਜੇ ਸਹੀ ਤਰੀਕੇ ਦੇ ਨਾਲ ਮਾਹੌਲ ਚੰਗਾ ਹੈ। ਤੇ ਮੈਂ ਇਹ ਚੀਜ਼ ਨਾਲ ਨਾਲ ਸਾਰੀਆਂ ਗੱਲਾਂ ਦੇ ਨਾਲ ਕਹਿ ਰਿਹਾ ਕਿਉਂਕਿ ਅਸੀਂ ਉਹਨੂੰ ਚੰਗੀ ਤਰ੍ਹਾਂ ਨਹੀਂ ਕਰ ਰਹੇ। ਜਿੱਥੇ ਅੰਮ੍ਰਿਤ ਛਕਾਉਣਾ ਹੋਵੇ ਉਹ ਕਮਰਾ ਸਾਫ਼ ਸੁਥਰਾ, ਸੁਗੰਧਿਤ ਔਰ ਸਾਰੇ ਛਕਣ ਵਾਲੇ ਤੇ ਛਕਾਉਣ ਵਾਲੇ ਪੂਰੇ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਤੇ ਨਿਤਨੇਮ ਵਾਲੇ ਵੀ ਹੋਣੇ ਚਾਹੀਦੇ ਨੇ। ਇਕੱਲੀ ਬਾਹਰਲੀ ਸਫਾਈ ਦੀ ਗੱਲ ਨਹੀਂ ਹੈ, ਜੀਵਨ ਵੀ ਉਹਨਾਂ ਦਾ ਹੋਣਾ ਚਾਹੀਦਾ। ਚੀਜ਼ਾਂ ਤਾਂ ਨਹੀਂ ਪ੍ਰਗਟ ਹੁੰਦੀਆਂ, ਤਾਂ ਨਹੀਂ ਉਹ ਗੱਲਾਂ ਸਾਡੇ ਨਾਲ ਵਾਪਰਦੀਆਂ ਕਿਉਂਕਿ ਆਪਾਂ ਉੱਦਾਂ ਕਰਦੇ ਨਹੀਂ। ਜਿਹੜੇ ਪੁਰਾਣੇ ਸਿੰਘ ਹੁੰਦੇ ਸੀ ਨਾ, ਉਹ ਆਪਣੇ ਸਰੀਰ ਨੂੰ ਸੋਧ ਕੇ ਰੱਖਦੇ ਸੀ। ਜਿਨ੍ਹਾਂ ਨੇ ਤਾਬਿਆ ਬਹਿਣਾ ਸੀ ਹੁੰਦਾ ਸੀ, ਜਿਨ੍ਹਾਂ ਨੇ ਕੀਰਤਨ ਕਰਨਾ ਹੁੰਦਾ ਸੀ, ਜਿਨ੍ਹਾਂ ਨੇ ਕਥਾ ਕਰਨੀ ਹੁੰਦੀ ਸੀ, ਤੇ ਫਿਰ ਉਹਦਾ ਅਸਰ ਵੀ ਪੈਂਦਾ ਸੀ। ਜਦੋਂ ਅਸੀਂ ਅੰਮ੍ਰਿਤ ਪੀ ਲਾਂਗੇ, ਅੰਮ੍ਰਿਤ ਛਕ ਲਾਂਗੇ, ਪੰਜ ਪਿਆਰਿਆਂ ਤੋਂ ਨਾਮ ਦੀ ਯਾਚਨਾ ਕਰਾਂਗੇ, ਤੇ ਕਲਗੀਧਰ ਪਾਤਸ਼ਾਹ ਕਹਿੰਦੇ ਸਿੰਘ ਪੰਚਨ ਮਹਿ ਮੇਰੋ ਵਾਸਾ, ਪੂਰਨ ਕਰੋ ਧਰੋ ਜੇ ਆਸਾ। ਪੰਜ ਸਿੰਘਾਂ ਦੇ ਵਿੱਚ ਮੇਰਾ ਨਿਵਾਸ ਹੈ ਗੁਰੂ ਕੇ ਖਾਲਸਾ ਜੀ, ਜੇ ਆਸ ਕਰੋਗੇ ਤੇ ਮੈਂ ਤੁਹਾਡੀ ਆਸ ਪੂਰੀ ਕਰਾਂਗਾ। ਪੰਜ ਸਿੰਘਾਂ ਦੇ ਵਿੱਚ ਮੇਰਾ ਨਿਵਾਸ ਹੋਵੇਗਾ, ਸਾਡਾ ਵਾਸਾ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਹੁੰਦੇ ਨੇ। ਜਿੱਥੇ ਪੂਰੇ ਮਰਿਆਦਾ ਦੇ ਨਾਲ ਅੰਮ੍ਰਿਤ ਸੰਚਾਰ ਕੀਤਾ ਜਾਏ ਔਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੂਰੀ ਮਰਿਆਦਾ ਦੇ ਵਿੱਚ ਦਸਾਂ ਪਾਤਸ਼ਾਹੀਆਂ ਦੇ ਸਰੂਪ ਜਾਣ ਕੇ ਕੀਤਾ ਜਾਏ, ਉੱਥੇ ਗੁਰੂ ਸਾਹਿਬ ਆਪ ਹਜ਼ੂਰ ਹੁੰਦੇ ਨੇ, ਆਪ ਉੱਥੇ ਪ੍ਰਤੱਖ ਹੁੰਦੇ ਨੇ। ਪਰ ਇਹ ਹੁਣ ਅਸੀਂ ਮਹਿਸੂਸ ਕਰਨਾ ਵੀ ਸਾਡੇ ਕੋਲ ਗੁਰੂ ਸਾਹਿਬ ਸਾਡੇ ਨਾਲ ਨੇ, ਸਾਡੇ ਕੋਲ ਨੇ। ਜੇ ਅਸੀਂ ਅੰਦਰੋਂ ਜਾਗਨੇ ਹਾਂ ਤੇ ਜੇ ਕੁਝ ਅੰਦਰ ਭਾਵਨਾ ਲੈ ਕੇ ਗੁਰਦੁਆਰੇ ਤੋਂ ਚੱਲੇ ਹਾਂ ਵੀ ਅੱਜ ਉੱਥੇ ਦੋ ਘੰਟੇ ਗੁਰੂ ਸਾਹਿਬ ਦੇ ਨਾਲ ਬਹਿਣਾ, ਨਾਲ ਮਹਿਸੂਸ ਕਰਨਾ, ਕੋਲ ਮਹਿਸੂਸ ਕਰਨਾ, ਫਿਰ ਅੰਦਰ ਜਿਹੜਾ ਅੰਮ੍ਰਿਤ ਹੈ ਉਹ ਅੰਮ੍ਰਿਤ ਆਪਣੇ ਆਪ ਪ੍ਰਗਟ ਹੋਣ ਲੱਗ ਪਏਗਾ। ਸਰੀਰ ਦੇ ਰੋਮਾਂ ਦੇ ਵਿੱਚੋਂ, ਅੱਖਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਇੱਕ ਇੱਕ ਰੋਮ ਦੇ ਵਿੱਚੋਂ।